ਸਤਿ ਸ਼੍ਰੀ ਅਕਾਲ ਜੀ, D5 channel Punjabi ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਤੇ ਬੀਤੇ ਦਿਨ ਪੰਚਾਇਤੀ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਹੋਇਆ। ਅੱਜ ਤੋਂ ਨਾਮਜ਼ਦਗੀ ਪੱਤਰ ਭਰਨੇ ਸ਼ੁਰੂ ਕਰ ਦਿੱਤੇ ਗਏ ਨੇ ਤੇ ਇਸੇ ਵਿਚਾਲੇ ਵੱਖ-ਵੱਖ ਧਿਰਾਂ ਦੇ ਵੱਲੋਂ ਮਾਨ ਸਰਕਾਰ ਦੇ ਉੱਤੇ ਕਈ ਤਰ੍ਹਾਂ ਦੇ ਦੋਸ਼ ਲਗਾਏ ਜਾ ਰਹੇ ਨੇ। ਤੇ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਨੇ ਪੰਚਾਇਤੀ ਚੋਣਾਂ ਨੂੰ ਲੈ ਕੇ ਮਾਨ ਸਰਕਾਰ ਤੇ ਤਿੱਖੇ ਨਿਸ਼ਾਨੇ ਕੱਸੇ ਨੇ। ਚੰਡੀਗੜ੍ਹ ਵਿਖੇ ਬਿਕਰਮ ਸਿੰਘ ਮਜੀਠੀਆ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਕਿਹਾ ਕਿ ਪੰਜਾਬ 'ਚ ਪੰਚਾਇਤੀ ਚੋਣਾਂ 'ਚ ਰਾਖਵਾਂਕਰਨ ਹਮੇਸ਼ਾ ਰੋਟੇਸ਼ਨਲ ਆਧਾਰ ਤੇ ਹੁੰਦਾ ਹੈ, ਪਰ ਇਸ ਵਾਰ ਮੁੱਖ ਮੰਤਰੀ Bhagwant Mann ਦੀ ਅਗਵਾਈ ਵਾਲੀ ਮਾਨ ਸਰਕਾਰ ਨੇ ਆਪਣੇ ਹਲਕਾ ਇੰਚਾਰਜਾਂ ਅਤੇ ਵਿਧਾਇਕਾਂ ਦੀ ਮਨਮਰਜ਼ੀ ਦੇ ਮੁਤਾਬਕ ਰਾਖਵਾਂਕਰਨ ਕੀਤਾ ਹੈ ਤੇ ਸਾਰੇ ਨਿਯਮਾਂ ਦੀਆਂ ਧੱਜੀਆਂ ਉਡਾ ਕੇ ਰੱਖ ਦਿੱਤੀਆਂ ਨੇ। Bikram Majithia ਨੇ ਕਿਹਾ ਕਿ ਬਹੁਤ ਸਾਰੇ ਅਜਿਹੇ ਮਾਮਲੇ ਸਾਹਮਣੇ ਆਏ ਨੇ ਜਿੱਥੇ ਪਿੰਡ ਦੇ ਵਿੱਚ ਇੱਕ ਵੀ ਐਸਸੀ ਭਾਈਚਾਰੇ ਦੇ ਨਾਲ ਸੰਬੰਧਿਤ ਵੋਟ ਨਹੀਂ ਹੈ, ਉੱਥੇ ਰਾਖਵਾਂਕਰਨ ਐਸਸੀ ਭਾਈਚਾਰੇ ਦੇ ਨਾਮ ਤੇ ਕੀਤਾ ਗਿਆ ਤੇ ਹੋਰ ਵੀ ਬਹੁਤ ਸਾਰੀਆਂ ਉਦਾਹਰਨਾਂ ਕਹਿੰਦੇ ਉਹ ਸਾਹਮਣੇ ਆਈਆਂ ਨੇ, ਜਿਸ ਤੋਂ ਬਾਅਦ ਮਾਨ ਸਰਕਾਰ ਦੀ ਬੌਖਲਾਹਟ ਸਾਫ਼ ਤੌਰ ਤੇ ਵੇਖੀ ਜਾ ਰਹੀ ਹੈ। ਕਹਿੰਦੇ ਬਹੁਤ ਸਾਰੀਆਂ ਵੋਟਾਂ ਕੱਟ ਦਿੱਤੀਆਂ ਗਈਆਂ ਨੇ, ਵੱਡੀ ਗਿਣਤੀ 'ਚ ਉਹਨਾਂ ਲੋਕਾਂ ਦੀਆਂ ਵੋਟਾਂ ਕੱਟੀਆਂ ਗਈਆਂ ਨੇ ਜਿਨ੍ਹਾਂ ਨੇ ਹਾਲ ਹੀ ਦੇ ਵਿੱਚ ਕੁਝ ਮਹੀਨੇ ਪਹਿਲਾਂ ਹੋਈਆਂ ਲੋਕ ਸਭਾ ਚੋਣਾਂ ਦੇ ਵਿੱਚ ਵੀ ਵੋਟਾਂ ਪਾਈਆਂ ਸੀ। ਹੋਰ ਕੀ ਕੁਝ ਕਿਹਾ ਹੈ Bikram Majithia ਨੇ, ਤੁਹਾਨੂੰ ਸੁਣਾ ਦਿੰਦੇ ਹਾਂ।
ਕਿ ਆ ਇਲੈਕਸ਼ਨ ਪਰਸੋਂ ਅਨਾਉਂਸ ਹੋਈ ਜੀ, ਕੋਡ ਲੱਗਿਆ, ਅੱਜ ਤੋਂ ਨਾਮਜ਼ਦਗੀ ਸ਼ੁਰੂ ਹੈ। ਔਰ ਨਾਮਜ਼ਦਗੀ ਸ਼ੁਰੂ ਹੋਣ ਤੋਂ ਬਾਅਦ ਵੀ ਆ ਇੱਕ ਮੈਂ ਚਿੱਠੀ ਪੜ੍ਹ ਕੇ ਤੁਹਾਨੂੰ ਵਿਖਾ ਰਿਹਾ, Office of the Deputy Commissioner Amritsar, 26 September ਦਾ ਇਹਨਾਂ ਨੇ ਕੱਢਿਆ ਕਿ ਜਿਹੜੇ ਪਿੰਡ ਪਹਿਲਾਂ ਰਿਜ਼ਰਵ ਸੀ ਉਹ ਜਨਰਲ ਕਰਤੇ ਤੇ ਜਿਹੜੇ ਜਨਰਲ ਸੀ ਉਹ ਰਿਜ਼ਰਵ ਕਰਤੇ। ਜਿਵੇਂ ਕਿ ਸਰਾਲਾ ਤੇ ਗੋਪਾਲਪੁਰਾ ਮੇਰੇ ਹਲਕੇ ਨਾਲ ਹੀ ਹੈ। ਮੈਂ ਹਲੇ ਆਪਦੇ ਹਲਕੇ ਦੀ ਗੱਲ ਕਰ ਰਿਹਾ, ਬਾਕੀ ਹਲਕੇ ਆਪਦੀ ਆਪਦੀ ਕਹਾਣੀ ਜਿਵੇਂ ਆ ਰਹੀ ਹੈ ਤੁਹਾਨੂੰ ਦੱਸਦੇ ਜਾਵਾਂਗੇ। ਉਦਾਹਰਨ ਦੇ ਤੌਰ ਤੇ ਜਦੋਂ ਜਾਬਤਾ ਲੱਗ ਗਿਆ, ਨੋਮੀਨੇਸ਼ਨਸ ਅਨਾਉਂਸ ਕਰਤੀਆਂ, ਅੱਜ ਸਾਨੂੰ ਚਿੱਠੀ ਮਿਲ ਰਹੀ ਹੈ, ਜਿਹੜੇ ਕੈਂਡੀਡੇਟ ਮੈਨੂੰ ਬਾਰ-ਬਾਰ ਫੋਨ ਕਰ ਰਹੇ ਆ ਉੱਥੋਂ ਕਿ ਜੀ ਆ ਸਾਡੀ ਅਸੀਂ ਤਾਂ ਕੈਂਪੇਨਿੰਗ ਸ਼ੁਰੂ ਕਰਤੀ ਸੀ ਤੇ ਅੱਜ ਸਾਨੂੰ ਕਹਿਤਾ ਤੁਹਾਡਾ ਪਿੰਡ ਰਿਜ਼ਰਵ ਹੋ ਗਿਆ। ਤੁਸੀਂ ਕੀ ਸਮਝਦੇ ਹੋ ਕਿ ਇਹ election process free and fair ਰਹਿਣਾ? ਔਰ ਅਗਲੀ ਕਮਾਲ ਦੀ ਗੱਲ ਵੇਖੋ, ਇੱਕ ਮੇਰੇ ਪਿੰਡ ਵਾਲੇ ਆ ਰਹੇ ਆ, ਪਿੰਡ ਹੈ ਸਾਡਾ ਬੱਲੋਵਾਲੀ, ਇਹ ਤਰਸਿੱਕੇ ਬਲਾਕ 'ਚ ਪੈਂਦਾ, ਇੱਕ ਵੀ ਐਸਸੀ ਵੋਟ ਨਹੀਂ ਉੱਥੇ, ਤੇ ਸਾਰਾ ਜਿਹੜਾ ਪਿੰਡ ਹੈ ਉਹ ਰਿਜ਼ਰਵ ਕਰਤਾ ਫੋਰ ਐਸਸੀ ਸਰਪੰਚੀ। ਜਿੱਥੇ ਐਸਸੀ ਵੋਟ ਹੀ ਨਹੀਂ, ਉੱਥੇ ਤੁਸੀਂ ਐਸਸੀ ਸਰਪੰਚੀ ਲਈ ਕਿਵੇਂ ਰਿਜ਼ਰਵ ਕਰਤਾ? ਔਰ ਇਕੱਲਾ ਇਹ ਨਹੀਂ, ਜੇ ਮੈਂ ਉਦਾਹਰਣ ਦੇਣ ਲੱਗਾ ਤੇ ਇੰਨੇ ਕੁ ਆ ਜਾਂਦੇ। ਆਹ ਸੁਰਜਨ ਸਿੰਘ ਵਾਲੇ ਆਏ ਆ, ਦੇਖੋ ਰੋਟੇਸ਼ਨ ਹੁੰਦੀ ਆ ਪੰਚਾਇਤ 'ਚ, ਰਿਜ਼ਰਵੇਸ਼ਨ ਦੀ ਰੋਟੇਸ਼ਨ ਹੈ, ਜਿਹੜਾ ਜਨਰਲ ਹੋ ਗਿਆ ਰਿਜ਼ਰਵ ਹੋ ਜਾਂਦਾ ਹੈ, ਫਿਰ ਇੱਕ ਜਿਵੇਂ ਜੈਂਟਸ ਹੋ ਗਿਆ ਜਨਰਲ, ਫਿਰ ਉਹ ਲੇਡੀਜ਼ ਹੋ ਗਿਆ ਜਨਰਲ, ਫਿਰ ਉਹ ਐਸਸੀ ਹੋ ਗਿਆ ਮੈਨ, ਫਿਰ ਉਹ ਐਸਸੀ ਹੋ ਗਿਆ ਲੇਡੀਜ਼, ਮਤਲਬ ਇਸ ਤਰ੍ਹਾਂ ਰੋਟੇਸ਼ਨ ਚੱਲਦੀ ਹੈ। ਮਗਰ ਹਰ ਰੋਟੇਸ਼ਨ ਦੀ ਕਿਵੇਂ ਧੱਜੀਆਂ ਉਡਾਈਆਂ ਗਈਆਂ ਨੇ ਕਿ ਇਹਨਾਂ ਦਾ ਪਿੰਡ ਹੈ ਸੁਰਜਨ ਸਿੰਘ ਵਾਲਾ, ਉਹਦੇ 'ਚ ਪਿਛਲੀਆਂ 3 ਇਲੈਕਸ਼ਨਾਂ 'ਚ ਇਹ ਲੇਡੀ ਜਨਰਲ ਇਹ ਸੀਟ ਆਈ ਹੈ। ਇਸੇ ਤਰ੍ਹਾਂ ਮੈਂ ਕਈ ਪਿੰਡਾਂ, ਸਾਡੇ ਕੋਟਲਾ ਸੁਲਤਾਨ ਸਿੰਘ ਵਾਲੇ ਬੈਠੇ ਆ, ਇਹਨਾਂ ਦੀ ਆ ਜਾ ਮੇਰਾ ਵੀ ਬੱਲੋ ਵਾਲੀ ਆ ਲਾਸਟ 3 ਵਾਰੀ ਐਸਸੀ ਉਹ ਪਿੰਡ ਆਇਆ, ਉਹ ਫੇਰ ਐਸਸੀ ਕਰਤਾ। ਜਿਹੜੇ ਪਿੰਡ ਲਗਾਤਾਰ ਜਨਰਲ ਤੁਰੇ ਆਉਂਦੇ ਸੀ, ਕਈ ਜਨਰਲ ਰਹਿ ਗਏ, ਜਿਹੜੇ ਐਸਸੀ ਤੁਰੇ ਆਉਂਦੇ ਸੀ ਐਸਸੀ ਤੁਰੇ ਆ ਗਏ। ਮਤਲਬ ਮੇਰਾ ਕਹਿਣ ਦਾ ਭਾਵ ਕਿ ਖਾਨਾ ਪੂਰਤੀ ਕੀਤੀ ਹੈ, ਕੋਈ ਸਿੰਸੀਅਰ ਉਹਦੇ 'ਚ ਕੰਮ ਹੀ ਨਹੀਂ ਆ। ਬੱਲੋਵਾਲੀ ਵਾਲੇ ਸਾਰੇ ਸੱਜਣ ਆਏ ਆ, ਮੈਂ ਤਾਂ ਇਹ ਪਿੰਡ ਵਾਲਿਆਂ ਨੂੰ ਤੁਹਾਡੇ ਅੱਗੇ ਲੈ ਕੇ, ਇਹਨਾਂ ਦੇ ਪਿੰਡ ਐਸਸੀ ਵੋਟ ਹੀ ਨਹੀਂ ਤੇ ਐਸਸੀ ਰਿਜ਼ਰਵ ਕਰਤਾ, ਤੁਸੀਂ ਸਰਪੰਚੀ ਲਈ ਕਿੱਥੋਂ ਵੋਟ ਪੈਣੀ? ਔਰ ਕੱਲੀ ਇੱਕ ਨਹੀਂ, ਅਨੇਕਾਂ ਹੀ ਉਦਾਹਰਨ ਇੱਥੇ ਮੇਰੇ ਕੋਲ ਆਏ ਆ। ਜੇ ਮੈਂ ਪੜ੍ਹਨ ਲੱਗਿਆ ਤੇ ਮੈਨੂੰ ਸਮਾਂ ਲੱਗੂਗਾ, ਮੈਂ ਤੁਹਾਨੂੰ ਸੈਂਡ ਕਰ ਦੂੰਗਾ। ਔਰ ਜੇ ਤੁਸੀਂ ਇਸ ਲਿਸਟ ਨੂੰ ਆਪ ਵੀ ਤੁਸੀਂ ਕੋਈ ਖੋਜੀ ਪੱਤਰਕਾਰ, ਕਿਉਂਕਿ ਅੱਜ ਕੱਲ੍ਹ ਖੋਜ ਵਾਲਾ ਕੰਮ ਤਾਂ ਤੁਸੀਂ ਗਰੀਬ ਨੂੰ ਸੌਂਪਿਆ, ਆਪ ਥੋੜ੍ਹੇ ਤੁਸੀਂ ਸੁਰਖਰੂ ਰਹਿੰਦੇ ਹੋ ਜਾਂ ਪਤਾ ਨਹੀਂ ਕਿਹੜੀ ਗੱਲੋਂ ਮਜਬੂਰ ਰਹਿੰਦੇ ਹੋ, ਮਗਰ ਜੇ ਤੁਸੀਂ ਕਰੋ ਤੁਸੀਂ ਹੈਰਾਨ ਹੋਵੋਗੇ ਕਿ ਪੰਚਾਇਤੀ ਰਾਜ ਇੰਸਟੀਟਿਊਸ਼ਨ ਦੀਆਂ ਕਿਵੇਂ ਧੱਜੀਆਂ ਉਡਾਈਆਂ ਜਾ ਰਹੀਆਂ। ਔਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਇਹਦੇ 'ਚ ਸਭ ਤੋਂ ਵੱਡੀ ਭੂਮਿਕਾ ਅਫਸਰ ਆਪ ਨਿਭਾ ਰਹੇ। ਤੁਸੀਂ ਅੱਜ ਚਲੇ ਜਾਓ ਕਿਸੇ, ਇਹ ਮੈਂ ਇਹਨਾਂ ਨੂੰ ਪੁੱਛਿਆ, ਮੈਂ ਕੋਈ ਵੋਟਰ ਸੂਚੀ ਮਿਲੀ? ਤੁਸੀਂ ਹੈਰਾਨ ਹੋਵੋਗੇ, ਕਿਸੇ ਕੋਲ ਵੋਟਰ ਸੂਚੀ ਕੋਈ ਨਹੀਂ। ਅਗਲਾ ਸਵਾਲ ਪੁੱਛੋ ਕਿ ਤੁਹਾਨੂੰ ਵਾਰਡਬੰਦੀ ਦੀ ਤੁਹਾਨੂੰ ਮਿਲਿਆ? ਵਕੀਲ ਸਾਹਿਬ ਆ ਜਾਓ ਸਾਰੇ, ਤੁਸੀਂ ਸਿਆਣੇ ਵਿਚਾਰੇ ਪੋਲੀਟੀਸ਼ਨਾਂ ਪਾਉਂਦੇ ਫਿਰਦੇ। ਵਾਰਡਬੰਦੀ ਦਾ ਕੋਈ ਪਤਾ ਲੱਗਿਆ ਕਿ ਕਿਹੜੀ ਵਾਰਡ 'ਚ ਕਿਹੜੀਆਂ ਵੋਟਾਂ? ਉਹਦਾ ਕੋਈ ਪਤਾ ਨਹੀਂ। ਤੁਸੀਂ ਕਿਸੇ BDO ਦਫ਼ਤਰ ਚਲੇ ਜਾਓ, BDO ਦਫ਼ਤਰ ਤਾਂ ਇਸ ਤਰ੍ਹਾਂ ਦੀ ਸੀਕ੍ਰੇਸੀ ਕੀਤੀ ਹੈ ਜਿਵੇਂ ਫੋਰਟਿਸ ਹਸਪਤਾਲ ਹੀ ਉੱਥੇ ਬਣਾਤਾ ਹੁੰਦਾ ਬ੍ਰਾਂਚ, ਜਿਵੇਂ ਫੋਰਟਿਸ ਹਸਪਤਾਲ 'ਚੋਂ ਕੋਈ ਖਬਰ ਨਹੀਂ ਨਾ ਨਿਕਲ ਰਹੀ, ਉਹ ਹਾਲ BDO ਦੇ ਦਫ਼ਤਰ ਦਾ ਬਣਿਆ ਪਿਆ। ਉਹ ਭਾਈ ਇਲੈਕਸ਼ਨ ਹੋਣ ਡਈ ਹੈ, ਵੋਟਰ ਸੂਚੀ ਸਾਹਮਣੇ ਰੱਖੋ, ਕੀ ਜਨਰਲ ਹੈ ਕੀ ਰਿਜ਼ਰਵ ਹੈ, ਲੋਕਾਂ ਨੂੰ ਪਤਾ ਹੋਵੇ, ਕੋਈ ਸਿਸਟਮ ਹੀ ਨਹੀਂ।
ਸੋ ਮਾਨ ਸਰਕਾਰ ਦੇ ਉੱਤੇ ਦੋਸ਼ ਲੱਗੇ ਨੇ ਕਿ Bhagwant Mann ਦੀ ਅਗਵਾਈ ਵਾਲੀ ਸਰਕਾਰ ਕਿਸੇ ਵੀ ਤਰੀਕੇ ਦੇ ਨਾਲ ਪੰਚਾਇਤੀ ਚੋਣਾਂ ਜਿੱਤਣਾ ਚਾਹੁੰਦੀ ਹੈ ਤੇ ਇਸੇ ਕਰਕੇ ਸਰਬਸੰਮਤੀ ਵਾਲੀਆਂ ਪੰਚਾਇਤਾਂ ਨੂੰ ਫੰਡਾਂ ਸਣੇ ਕਈ ਤਰ੍ਹਾਂ ਦੇ ਹੋਰ ਲਾਲਚ ਦਿੱਤੇ ਜਾ ਰਹੇ ਨੇ। ਪਰ ਦੂਜੇ ਪਾਸੇ ਇਹ ਵੀ ਵੇਖਿਆ ਜਾ ਰਿਹਾ ਹੈ ਕਿ ਪਿੰਡਾਂ ਦੇ ਵਿੱਚ ਸਰਬਸੰਮਤੀ ਹੋ ਰਹੀ ਹੈ ਤੇ ਸਰਬਸੰਮਤੀ ਦੇ ਨਾਲ ਬਿਨਾਂ ਕਿਸੇ ਵੈਰ ਵਿਰੋਧ ਦੇ ਸਰਪੰਚ ਚੁਣੇ ਜਾ ਰਹੇ ਨੇ। ਖੈਰ, ਪੰਚਾਇਤੀ ਚੋਣਾਂ ਤੱਕ ਹੋਰ ਕੀ ਕੁਝ ਦੋਸ਼ ਲੱਗਣਗੇ ਤੇ ਕੀ ਕੁਝ ਖੁਲਾਸੇ ਹੋਣਗੇ, ਉਸ ਤੇ ਵੀ ਨਜ਼ਰਾਂ ਬਣੀਆਂ ਹੋਈਆਂ ਨੇ। ਤੁਸੀਂ ਵੀ ਬਣੇ ਰਹੋ ਸਾਡੇ ਨਾਲ D5 channel Punjabi ਦੇ ਉੱਤੇ ਹੋਰ ਤਾਜ਼ਾ ਜਾਣਕਾਰੀ ਲਈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।